ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜ਼ਮੀਨਾਂ ਨੂੰ ਵੇਚਣ ਦੀ ਜਿਹੜੀ ਪਾਲਿਸੀ ਆ, ਉਸ ਨੂੰ ਲੈ ਕੇ ਇਸ ਦੇ ਵਿੱਚ ਚਰਚਾ ਕਰਾਂਗੇ। ਉਸ ਦੇ ਵਿੱਚ ਕਈ ਡਿਪਾਰਟਮੈਂਟਾਂ ਦੀਆਂ, ਚਾਹੇ ਖੇਤੀਬਾੜੀ ਯੂਨੀਵਰਸਿਟੀ ਦੀ ਗੱਲ ਕਰੀਏ ਜਾਂ ਬਿਜਲੀ ਬੋਰਡ ਦੀ ਗੱਲ ਕਰ ਲਈਏ, ਬਿਜਲੀ ਬੋਰਡ ਦੇ ਕਾਫੀ ਜਿਹੜੀ ਕਮਰਸ਼ੀਅਲ ਜਾਇਦਾਦਾਂ ਨੇਗੀਆਂ, ਉਹਨਾਂ ਨੂੰ ਵੇਚਣ ਦੇ ਲਈ ਪੰਜਾਬ ਸਰਕਾਰ ਵੱਲੋਂ ਆ ਜਿਹੜੇ ਮੀਟਿੰਗਾਂ ਨੇਗੀਆਂ ਉਹ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿਰੋਧ ਵਜੋਂ ਬਿਜਲੀ ਬੋਰਡ ਦੀਆਂ ਜਥੇਬੰਦੀਆਂ, ਏਕਤਾ ਮੰਚ, ਜੁਆਇੰਟ ਫੋਰਮ ਅਤੇ ਇੰਜੀਨੀਅਰ ਐਸੋਸੀਏਸ਼ਨ ਵੱਲੋਂ ਆ ਜਿਹੜਾ ਸੰਘਰਸ਼ ਦਾ ਬਿਗਲਾ ਜਿਹੜਾ ਵਜਾ ਦਿੱਤਾ ਗਿਆ, ਜਿਸ ਦੇ ਤਹਿਤ ਪੰਜਾਬ ਦੇ ਵੱਖ-ਵੱਖ ਸਰਕਲਾਂ ਦੇ ਵਿੱਚ ਆ ਜਿਹੜਾ ਇਸ ਦੇ ਰੋਸ ਵਜੋਂ ਜਿਹੜੇ ਧਰਨੇ ਨੇ ਦਿੱਤੇ ਜਾ ਰਹੇ ਨੇ ਅਤੇ ਇਸ ਤੋਂ ਬਾਅਦ ਆ ਜਿਹੜਾ ਅੱਗੇ ਸੰਘਰਸ਼ ਨੇ ਜਿਹੜੇ ਹੋਰ ਤਿੱਖੇ ਹੋਣ ਦੀ ਜਿਹੜੀ ਸੰਭਾਵਨਾ ਉਹ ਬਣੀ ਹੋਈ ਆ। ਸੋ ਗੱਲ ਕਰ ਲਈਏ ਜਿਹੜੇ ਡਿਪਾਰਟਮੈਂਟ ਦੇ ਵਿੱਚ ਕੌਡੀਆਂ ਦੇ ਭਾਅ ਜਿਹੜੀਆਂ ਜ਼ਮੀਨਾਂ ਦੇਣ ਨੂੰ ਆ ਜਿਹੜਾ ਸਰਕਾਰ ਵੱਲੋਂ ਪਾਲਿਸੀਆਂ ਲੈ ਕੇ ਆਈਆਂ ਜਾ ਰਹੀਆਂ ਨੇ। ਜਿਵੇਂ ਪਹਿਲਾਂ ਲੈਂਡ ਪੂਲਿੰਗ ਦੀ ਪਾਲਿਸੀ ਸੀ ਜਿਹੜੀ ਪੰਜਾਬ ਸਰਕਾਰ ਲੈ ਕੇ ਆਈ ਸੀ, ਉਸ ਦੇ ਵਿੱਚ ਬਹੁਤ ਸਾਰੀਆਂ ਖਾਮੀਆਂ ਸੀਗੀਆਂ, ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਖਦਸ਼ੇ ਜ਼ਾਹਿਰ ਕੀਤੇ ਸੀ ਅਤੇ ਉਹ ਸਰਕਾਰ ਨੇ ਆ ਜਿਹੜੀ ਆਪਣੀ ਪਾਲਿਸੀ ਵਾਪਸ ਲਈ। ਉਸ ਤੋਂ ਬਾਅਦ ਹੁਣ ਸਰਕਾਰ ਆ ਜਿਹੜੀ ਡਿਪਾਰਟਮੈਂਟਾਂ ਦੀਆਂ ਜਾਇਦਾਦਾਂ ਨੂੰ ਵੇਚਣ ਦੇ ਲਈ ਜਿਹੜੀ ਪਾਲਿਸੀ ਆ ਉਹਨੂੰ ਲੈ ਕੇ ਆ ਰਹੀ ਆ, ਜਿਸ ਦੇ ਵਜੋਂ ਮੁਲਾਜ਼ਮਾਂ ਵੱਲੋਂ ਜਿਹੜਾ ਆਪਣੇ ਡਿਪਾਰਟਮੈਂਟ ਦੀਆਂ ਜਾਇਦਾਦਾਂ ਵੇਚਣ ਨੂੰ ਲੈ ਕੇ ਜਿਹੜਾ ਰੋਸ ਹੈਗਾ ਉਹ ਜ਼ਾਹਰ ਕੀਤਾ ਗਿਆ, ਜਿਸ ਦੇ ਤਹਿਤ ਅੱਜ ਸੰਗਰੂਰ ਦੇ ਵਿੱਚ ਵੀ ਆ ਜਿਹੜਾ ਸੰਗਰੂਰ ਸਰਕਲ ਦੇ ਵਿੱਚ ਆ ਜਿਹੜਾ ਵੱਡੇ ਪੱਧਰ 'ਤੇ ਮੁਲਾਜ਼ਮਾਂ 'ਤੇ ਅਫਸਰਾਂ ਨੇ ਜਿਹੜਾ ਸਾਂਝੇ ਰੂਪ ਦੇ ਵਿੱਚ ਆ ਜਿਹੜਾ ਧਰਨਾ ਦਿੱਤਾ। ਉਹ ਆਪਣੇ ਡਿਪਾਰਟਮੈਂਟ ਨੂੰ ਬਚਾਉਣ ਦੇ ਲਈ ਹੈ ਜਿਹੜਾ ਕਿ ਉਹਨਾਂ ਦਾ ਕਹਿਣਾ ਕਿ ਇਹ ਜਿਹੜੀਆਂ ਜਾਇਦਾਦਾਂ, ਬਹੁਤ ਸਾਰੀਆਂ ਜਾਇਦਾਦਾਂ ਨੇ ਪਿੰਡਾਂ ਵੱਲੋਂ, ਸ਼ਹਿਰਾਂ ਦੇ ਵਿੱਚ ਸੁਸਾਇਟੀਆਂ ਵੱਲੋਂ ਆ ਜਿਹੜਾ ਡਿਪਾਰਟਮੈਂਟਾਂ ਨੂੰ ਕਿਸੇ ਸਮੇਂ ਦੇ ਉੱਤੇ ਜਿਹੜੀਆਂ ਇਹ ਦਾਨ ਦੇ ਵਿੱਚ ਜਿਹੜੀਆਂ ਦਿੱਤੀਆਂ ਗਈਆਂ ਸੀਗੀਆਂ। ਉਸ ਤੋਂ ਬਾਅਦ ਆ ਜਿਹੜਾ ਡਿਪਾਰਟਮੈਂਟਾਂ ਦੇ ਵੱਲੋਂ ਇਹਨਾਂ ਦੇ ਉੱਤੇ ਆਪਣੇ ਅਧਿਕਾਰ ਨੇ ਜਿਹੜੇ ਬਣੇ ਹੋਏ ਨੇ ਅਤੇ ਅੱਜ ਕੱਲ੍ਹ ਇਹ ਕਮਰਸ਼ੀਅਲ ਪ੍ਰਾਪਰਟੀਆਂ ਨੇਗੀਆਂ। ਪਟਿਆਲੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਆ, ਮੋਹਾਲੀ ਦੇ ਵਿੱਚ ਆ, ਲੁਧਿਆਣੇ ਦੇ ਵਿੱਚ ਆ, ਜਲੰਧਰ ਦੇ ਵਿੱਚ ਵੱਡੀ ਪ੍ਰਾਪਰਟੀਆਂ ਨੇ ਜਿਹੜੀਆਂ ਡਿਪਾਰਟਮੈਂਟ ਦੀਆਂ ਪਈਆਂ ਨੇ, ਜਿਹਦੇ ਉੱਤੇ ਸਰਕਾਰ ਵੱਲੋਂ ਆ ਜਿਹੜੀ ਹੁਣ ਨਿਗਾਹ ਰੱਖ ਕੇ ਆ ਜਿਹੜੇ ਇਹਨੂੰ ਵੇਚਣ ਦੀ ਜਿਹੜੀ ਪਾਲਿਸੀ ਆ ਉਹ ਲੈ ਕੇ ਆਏ ਨੇ। ਸੋ ਉਸ ਦੇ ਤਹਿਤ ਆ ਜਿਹੜੇ ਹੁਣ ਸਰਕਲਾਂ ਦੇ ਵਿੱਚ ਧਰਨੇ ਦਿੱਤੇ ਗਏ ਨੇ। 2 ਤਰੀਕ ਨੂੰ ਬਿਜਲੀ ਮੰਤਰੀ ਜਿਹੜੇ ਬਣੇ ਸੰਜੀਵ ਅਰੋੜਾ, ਉਹਨਾਂ ਦੀ ਰਿਹਾਇਸ਼ ਲੁਧਿਆਣੇ ਵਿਖੇ ਆ ਜਿਹੜਾ ਜਥੇਬੰਦੀਆਂ ਵੱਲੋਂ ਸਾਂਝੇ ਰੂਪ ਦੇ ਵਿੱਚ ਆ ਕਿ ਇੱਕ ਵਰਕਰ ਤੋਂ ਲੈ ਕੇ ਸਾਰੇ ਅਫਸਰ ਸਾਹਿਬਾਨ, SDO, XEN, SC, chief ਤੱਕ ਇਹਦੇ ਸੰਘਰਸ਼ਾਂ ਦੇ ਵਿੱਚ ਜਿਹੜੇ ਸ਼ਾਮਲ ਹੋਣਗੇ ਅਤੇ ਸਮੁੱਚਾ ਜਿਹੜਾ ਡਿਪਾਰਟਮੈਂਟ ਹੈਗਾ ਇਸ ਦਾ ਰੋਸ ਵਜੋਂ ਆ ਕਿ ਅਸੀਂ ਆਪਣੇ ਡਿਪਾਰਟਮੈਂਟ ਦੀ ਜਾਇਦਾਦ ਆ ਜਿਹੜੀ ਉਹ ਨਹੀਂ ਵੇਚਣ ਦਿੱਤੀ ਜਾਊਗੀ, ਉਸ ਨੂੰ ਲੈ ਕੇ ਜਿਹੜਾ ਰੋਸ ਹੈਗਾ ਉਹ ਜ਼ਾਹਰ ਕੀਤਾ ਜਾ ਰਿਹਾ। ਸੋ ਉਸ ਤੋਂ ਬਾਅਦ ਆਏਗਾ ਜਿਹੜਾ ਜਥੇਬੰਦੀ ਦੇ ਆਗੂਆਂ ਨਾਲ ਗੱਲ ਕੀਤੀ ਗਈ, ਉਹਨਾਂ ਵੱਲੋਂ ਕਹਿਣਾ ਸੀਗਾ ਕਿ ਅਸੀਂ ਕਿਸੇ ਵੀ ਕੀਮਤ ਤੱਕ, ਚਾਹੇ ਸਾਨੂੰ ਕੋਈ ਵੀ ਸੰਘਰਸ਼ ਆ ਜਿਹੜਾ ਪੰਜਾਬ ਸਰਕਾਰ ਖਿਲਾਫ ਆ ਜਿਹੜਾ ਇਸ ਦੇ 'ਤੇ ਲੜਨਾ ਪਵੇ, ਉਹ ਉਹਨਾਂ ਵੱਲੋਂ ਲੜਿਆ ਜਾਊਗਾ ਕਿ ਆਪਣੇ ਡਿਪਾਰਟਮੈਂਟ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਨਹੀਂ ਨੇ ਜਿਹੜੀਆਂ ਵੇਚਣ ਦਿੱਤੀਆਂ ਜਾਣਗੀਆਂ। ਸੋ ਜਥੇਬੰਦੀਆਂ ਤੇ ਵੱਲੋਂ ਵੀ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਸਾਡਾ ਇੱਕ ਜਿਹੜਾ ਅਦਾਰਾ ਗਾ, ਜੇ ਅਦਾਰਾ ਬਚੂਗਾ ਤਾਂ ਉਸ ਤੋਂ ਬਾਅਦ ਹੀ ਜਿਹੜੀਆਂ ਕੋਈ ਲੋਕਾਂ ਨੂੰ ਸਹੂਲਤਾਂ ਨੇ ਦਿੱਤੀਆਂ ਜਾ ਸਕਦੀਆਂ ਨੇ। ਸਰਕਾਰ ਲਗਾਤਾਰ ਜਿਹੜੀਆਂ ਪਾਲਿਸੀਆਂ ਲੈ ਕੇ ਆ ਰਹੀ ਆ, ਚਾਹੇ ਅੱਜ ਉਹ ਅਦਾਰੇ ਦੀਆਂ ਜ਼ਮੀਨਾਂ ਵੇਚਣ ਦੀ ਗੱਲ ਹੋਵੇ ਜਾਂ ਫਿਰ ਡਿਪਾਰਟਮੈਂਟਾਂ ਨੂੰ ਪ੍ਰਾਈਵੇਟ ਕਰਨ ਦੀ ਗੱਲ ਹੋਵੇ, ਅੱਜ ਇਸ ਦੇ ਤਹਿਤ ਹੈਗਾ ਜਿਹੜਾ ਸਰਕਾਰ ਆਪਣੀ ਪਾਲਿਸੀਆਂ ਲੈ ਕੇ ਆ ਰਹੀ ਹੈ। ਸੋ ਉਸ ਦੇ ਵਿਰੋਧ ਵਿੱਚ ਮੁਲਾਜ਼ਮ ਇਸ ਦੇ ਉੱਤੇ ਡਟੇ ਹੋਏ ਨੇ ਕਿ ਅਸੀਂ ਆਪਣੇ ਡਿਪਾਰਟਮੈਂਟ ਦੀਆਂ ਜਾਇਦਾਦਾਂ ਨੇ ਜਿਹੜੀਆਂ ਨਹੀਂ ਵੇਚਣ ਦੇਵਾਂਗੇ। ਸੋ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੋਰ ਵੀ ਡਿਪਾਰਟਮੈਂਟ ਜਿਹੜੇ ਜਿਨ੍ਹਾਂ ਦੀਆਂ ਜਾਇਦਾਦਾਂ ਵੇਚੀਆਂ ਜਾ ਰਹੀਆਂ ਨੇ, ਉਹ ਡਿਪਾਰਟਮੈਂਟ ਸਾਰੇ ਇਕੱਠੇ ਹੋ ਕੇ ਸੰਘਰਸ਼ ਆ ਜਿਹੜਾ ਉਹ ਇੱਕ ਲੜਨਗੇ ਅਤੇ ਆਪਣੀਆਂ ਜਾਇਦਾਦਾਂ ਆਪਣੇ ਡਿਪਾਰਟਮੈਂਟ ਦੀਆਂ, ਆਪਣੇ ਘਰ ਜਿਹੜੇ ਇਸ ਦੇ ਨਾਲ ਚੱਲਦੇ ਨੇ, ਉਸ ਨੂੰ ਬਚਾਉਣ ਦੇ ਲਈ ਲੜਾਈ ਨੇ ਜਿਹੜੇ ਲੜਨਗੇ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਜੋ ਇਸ ਦੇ ਲਈ ਨਾਲ ਅਪਡੇਟ ਹੋਵੇਗੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਸੋ ਇਸ ਵੀਡੀਓ ਤੇ ਇਸ ਪ੍ਰੋਗਰਾਮ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।